ਹਾਈ ਬੇਬੀ।
ਮੰਮਾ।
ਹਾਂਜੀ।
ਮੈਂ
ਹੱਥ ਫੜਿਆ ਨਹੀਂ?
ਹਾਂ।
ਚਲੋ ਉੱਪਰ ਚੱਲੋ।
ਨਹੀਂ।
ਐਂ ਆ ਗਿਆ।
ਹਾਂ।
ਚਲੋ, ਵੱਡਾ ਬੇਬੀ ਹੋ ਗਿਆ ਹੁਣ ਤੂੰ। ਇੱਥੇ ਨਹੀਂ, ਇੱਥੇ ਮਾਊ ਹੈ। ਪਹਿਲੇ ਇੱਧਰ ਚੱਲਦੇ, ਫਿਰ ਉੱਧਰ ਚੱਲਾਂਗੇ। ਜਾ, ਚਲੋ ਚਲੋ ਚਲੋ, ਡਿੱਗ ਜਾਏਗਾ ਉਰੋਂ। ਨਾ ਜਾ ਫਿਰ, ਇੱਥੇ ਬਿੱਲੀ ਹੈ। ਉਹ ਤੇਰੀ ਫਿਰ ਮਿੱਟੀ ਮੈਂ ਖਾ ਜਾ, ਉਹ ਤੇਰੀ ਮਿੱਟੀ ਮੈਂ ਖਾ ਜਾ। ਹਾਏ ਭੱਜਿਆ। ਛਾਲ ਨਾ ਮਾਰੀ, ਹੌਲੀ ਹੌਲੀ ਆਈ, ਡਿੱਗ ਜਾਏਗਾ ਉਰੋਂ। ਹਾਂ, ਐਵੇਂ ਹੌਲੀ ਹੌਲੀ ਆਓ। ਗਧਾ ਜੇ ਉੱਧਰ ਡਿੱਗਿਆ। ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਹੋ ਗਈ 21 ਫਰਵਰੀ। ਪਾ ਗਏ ਕੋਠੇ ਤੇ ਸਵੇਰੇ ਸਵੇਰੇ। ਧੁੰਦ ਅੱਜ ਫੇਰ ਬਹੁਤ ਪਾ ਰੱਖੀ ਰੱਬ ਨੇ, ਹਨਾ? ਇਹਨੂੰ ਖਾ ਰਹੇ ਆ ਚੁਸਕੀ। ਬੇਬੀ, ਹਾਈ ਬੇਬੀ। ਤੁਸੀਂ ਮਿੱਟੀ ਨਾ ਖਾਓ, ਚੁਸਕੀ ਖਾ ਲਓ। ਮਿੱਟੀ ਖਾਂਦਾ ਮਜ਼ੇ ਲੈ ਲੈ ਕੇ। ਦੇਖੋ ਜੀ, ਇਹ ਗੰਦਾ ਬੱਚਾ ਹੈ। ਇਹ ਆਪਦੀਆਂ ਖੇਡਾਂ ਬਾਹਰ ਰੱਖਿਆ ਆ। ਹੁਣ ਮੰਮਾ ਨੂੰ ਕਹਿੰਦਾ ਵੀ ਮੰਮਾ ਤੁਸੀਂ ਚੱਕ ਕੇ ਲਿਆਓ, ਹਨਾ? ਤੁਸੀਂ ਲਿਆਓ ਚੱਕ ਕੇ। ਗੰਦਾ ਮਾਰਦਾ ਬਈ ਉਹਦੀ ਮੰਮਾ ਦੇ ਗੰਦਾ। ਇਹ ਮਾਰਦਾ ਬਈ ਗੰਦਾ ਉਹਦੀ ਮੰਮਾ ਦੇ। ਦੇਖੋ, ਘੁੰਮ ਘੁੰਮ ਕੇ ਮਾਰਦਾ। ਇਹ ਪਤਾ ਨਹੀਂ ਕਿੱਥੋਂ ਸਿੱਖਦਾ ਐਕਸ਼ਨ। ਏ ਹਾਏ ਕੀ ਗਿਆ, ਹਾਏ ਰੱਬਾ, ਕਾਲਾ ਆ ਗਿਆ ਓਏ। ਕੌਣ ਹੈ? ਕੌਣ ਹੈ ਇਹਨੂੰ? ਜੇ ਖੇਡਾਂ ਚੱਕ ਕੇ ਲਿਆ ਬਈ ਆਪਦੀਆਂ। ਚਲੋ, ਨਾਲ ਗੱਡੀ ਲਿਆਓ, ਨਾਲ ਟਰੈਕਟਰ ਲਿਆਓ। ਮੈਂ ਨਹੀਂ ਲਿਆਂਦਾ। ਤੁਸੀਂ ਰੱਖ ਕੇ ਆਏ ਹੋ ਨਾ ਬਾਹਰੇ, ਤੁਸੀਂ ਰੱਖ ਕੇ ਆਏ ਹੋ ਨਾ ਬਾਹਰੇ। ਉਹ ਆ ਗਈ, ਉਹ ਆ ਗਈ, ਉਹ ਆ ਗਈ ਗੱਡੀ। ਜੇ ਭੱਜ ਦੇਖ ਕੇ ਆ, ਗੱਡੀ ਆ ਗਈ। ਖੜਕਾ ਹੋਇਆ ਸੀ। ਆ ਗਈ, ਆ ਗਈ, ਆ ਗਈ ਗੱਡੀ। ਹਾਂ, ਕਾਲਾ ਕਿੱਥੇ? ਬਾਹਰੇ ਨਹੀਂ ਹੈਗਾ। ਜੇ ਭੱਜ ਗੱਡੀ ਚੱਕ ਕੇ ਲਿਆ ਆਪਣੀ। ਨਹੀਂ ਹੈਗਾ। ਆਪਣੀ ਗੱਡੀ ਲਿਆਓ ਚੱਕ ਕੇ।
ਮੰਮਾ ਮੁਝੇ।
ਮੋ ਨਹੀਂ ਮਿਲੇਗਾ ਭਈਆ। ਚੱਲ ਆਪਾਂ ਖੇਡੀਏ। ਚਲੋ, ਕਣਕ ਧੋਈਏ ਆਪਾਂ। ਕਣਕ, ਕਣਕ ਧਵਾਉਂਦਾ ਨਹੀਂ ਮੰਮਾ ਨਾਲ? ਧਵਾ ਦੇ। ਆ ਜਾ ਪਲੀਜ਼, ਪਲੀਜ਼ ਬੇਬੀ, ਆ ਜਾਓ। ਚੋ ਬੇਬੀ, ਚੋ ਬੇਬੀ, ਮੋਹ ਨਹੀਂ ਚੱਕਣਾ ਹੈਗਾ। ਤੂੰ ਗੰਦਾ ਬੇਬੀ ਹੈ।
ਕਿੱਥੇ ਆਪਣੀ ਗੱਡੀ? ਆਪਣੀ ਗੱਡੀ। ਚੱਲਿਆ ਜਾ ਕੇ। ਹੌਲੀ, ਹੌਲੀ, ਹੌਲੀ। ਕੀ ਹੋ ਗਿਆ? ਕੌਣ ਆ ਗਿਆ? ਪਿੱਦੂ ਜਾ। ਹੈਂ? ਤੂੰ ਡਰਦਾ ਹੈ? ਕਿੰਨਾ? ਇੰਨਾ ਡਰਦਾ ਹੈ? ਕਾਹਤੋਂ? ਮਾਰਦਾ ਹੁੰਦਾ ਤੇਰੇ? ਇੱਥੇ ਸੋਏਗਾ? ਸੋ ਜਾ। ਖੇਡੇਂਗਾ ਇੱਥੇ? ਸੋਏਗਾ? ਚਲ ਸੋ ਜਾ ਫਿਰ। Good night. ਤੇਰੀਆਂ ਖੇਡਾਂ ਹੈਗੀਆਂ ਕਿੱਥੇ ਨੇ? ਜਾ ਭੱਗ ਗਿਆ ਉਹ ਕਾਲਾ ਆਪਦੇ ਘਰੇ ਭੱਜ ਗਿਆ। ਜਾ ਭੱਜ ਲਿਆ ਚੱਕ ਕੇ। ਹੈਂ? ਭੱਗ ਗਿਆ ਆਪਦੇ ਘਰੇ ਉਹ। ਚਲੋ ਆ ਜਾਓ, ਲਈ ਚੱਕ ਕੇ ਗੱਡੀ ਨਾਲੇ ਟਰੈਕਟਰ। ਹਾਂ। ਚਲੋ। ਤਾਂ ਉਹ ਵੀ ਹੈ। ਉਰੇ ਕੁਛ ਨਹੀਂ ਹੈਗਾ। ਖੇਡਾਂ ਪਹਿਲਾਂ ਉਹ ਵਾਲੀਆਂ ਲਿਆ ਬਾਹਰੋਂ। हाँ, ये बहुत गंदा बच्चा है बाबू भैया। बाबू भैया। ਨਹੀਂ ਹੈ। ਬੇਬੇ ਕਿੱਥੇ ਆਪਣੀ? ਆਪਣੀ ਬੇਬੇ? ਬੇਬੇ ਕਿੱਥੇ ਗਈ? ਹੈਂ? ਹੋਰ ਅੱਗੇ ਭੱਜ ਗਈ ਅੱਜ। ਜਾਓ ਸੀ ਆਪਣੀ ਗੱਡੀ ਸਾਹਮਣੇ, ਚੱਕ ਕੇ ਲਿਆ ਸਕੂਟਰ ਕੋਲੋਂ। ਜਾ ਲਿਆ, ਲਿਆ। ਹੋਰ। ਧੁੱਪ ਬਾਹਲੀ ਤੇਜ਼ ਹੈ, ਬਾਹਲੀ ਤੇਜ਼ ਧੁੱਪ ਹੈ। ਅੱਜ ਫੇਰ ਚੱਲੇ? ਅੱਜ ਫੇਰ ਚੱਲੇ? ਹੈਂ? ਆਉਂਦਾ ਦੇਖੀ ਟਰੈਕਟਰ ਚੱਕ ਕੇ। ਡਰਦਾ ਹੈ ਕਿਸੇ ਤੋਂ ਦੇਖ। ਕਿੱਦੜ ਜਾ।
ਮਾਂ ਜਾ ਆਪਦੀ ਖੇਡਾਂ ਚੱਕ ਕੇ ਲਿਆ, ਨਾ ਕਹਿੰਦਾ ਤੂੰ ਲਿਆ। ਹਾਂਜੀ। ਟਰਾਲੀ ਬੇਬੇ ਲਿਆਊਗੀ? ਚਲ ਆ ਜਾਓ ਫਿਰ ਤੁਸੀਂ।
ਮੰਮਾ।
ਹਾਂਜੀ।
ਬੇਬੇ ਲੈ ਆਈ।
ਬੇਬੇ ਟਰਾਲੀ ਲਿਆਈ?
ਹਾਂ।
ਅੰਦਰ ਲੈ ਕੇ ਜਾ ਇਹਨੂੰ ਬਈ। ਗੱਡੀ ਵੀ ਬੇਬੇ ਲਿਆਊਗੀ?
ਬੱਚੇ ਬਾਈ।
ਚੱਲ ਖੇਡ ਲੈ, ਹੱਥ ਨਾਲ ਚਲਾ ਲਿਆ ਕਰ, ਤੂੰ ਛੋਟਾ ਬੱਚਾ ਹੈ। ਹਾਏ ਦੇ ਵੱਜੂ ਪੈਰ ਤੇ। ਠਾ। ਚੱਲ ਕੋਠੇ ਚੱਲੀਏ, ਚੱਲ ਕੋਠੇ ਚੱਲੀਏ। ਚੰਗਾ, ਓਕੇ ਬਾਏ। ਹਾਂਜੀ, ਇਹ ਕੀ ਕਰਦੇ ਹੋ?
ਅੰਮਾ, ਤੂੰ ਦਾਦੀ ਤੂੰ ਪਿਆ ਵਾ। ਤੂੰ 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 ਪਾਵਾ।
ਕਣਕ ਦਾ ਕੀ ਕਰਦਾ ਤੂੰ?
ਤੂੰ ਪਾਵਾ।
ਕਾਊ ਨੂੰ ਪਾਏਗਾ ਹੈ?
ਹਾਂ।
ਬਾਲਾ ਸਿਆਣਾ। ਬਸ ਇਹਦੇ ਵਿੱਚ ਪਾ ਦੇ ਹੁਣ, ਆ ਵਾਲੇ ਚ ਪਾ ਦੇ, ਠੀਕ ਹੈ?
ਨਾ, ਆ ਵਾਲੇ।
ਆ ਵਾਲੇ ਚ ਪਾ ਦੀ ਹੁਣ।
ਆ ਵਾਲੇ।
ਥੱਲੇ ਨਾ ਡੋਲੀਂ, ਠੀਕ ਹੈ? ਤੁਸੀਂ ਪ੍ਰੋਮਿਸ ਕੀਤਾ ਸੀ ਮੰਮਾ ਨੂੰ ਵੀ ਥੱਲੇ ਨੀ ਡੋਲਦਾ।
ਅੱਛੇ ਅੱਛੇ।
ਹਾਂ, ਇਹਦੇ ਵਿੱਚ ਪਾ ਕੇ ਦੂਸਰੇ ਟੋਕਰੇ 'ਚ ਪਾ ਦੀ, ਨੀਚੇ ਨਾ ਡੋਲੀਂ। ਇਹ ਉਹ ਡੁੱਲ ਗਈ, ਉਹ ਡੁੱਲ ਗਈ। ਫਿਰ ਮੈਂ ਲਾਉਂਗੀ ਵੀ ਤੇਰੇ ਤੇ ਥੱਲੇ ਡੋਲੇਗਾ। ਜੈ ਮਾਤਾ ਦੀ। ਥੱਲੇ ਨੀ ਡੋਲਣੀ, ਠੀਕ ਹੈ? ਨਾ, ਇਹਨੂੰ ਲਵੇ ਲਾ ਲੈ ਝਰਨਾ, ਲਵੇ ਲਾ ਲੈ, ਲਵੇ, ਇਹਦੇ ਲਵੇ ਕਰ ਲੈ ਮੈਂ। ਯੈਸ, ਹੁਣ ਡੁੱਲਦਾ ਨਹੀਂ। ਹਟ ਜਾ। ਉਹ ਕਾਕਾ ਟੁੱਟ ਗਿਆ, ਟੁੱਟ ਗਿਆ, ਕਾਕਾ ਟੁੱਟ ਗਿਆ। ਉਹ ਭੰਨ। ਬੇਬੇ ਕੁੱਟੂ ਤੈਨੂੰ। ਪਹਿਲਾਂ ਕਣਕ ਦਾ ਗਾਹ ਪਾ ਕੇ ਦੇਖ ਲੈ। ਲੱਕ ਮਾਰ ਕੇ ਦਿਖਾਈਂ, ਲੱਕ ਕਿਵੇਂ ਮਾਰਦਾ ਹੁੰਦਾ? ਲੱਤ ਨਹੀਂ, ਲੱਕ, ਐਵੇਂ ਕਰਕੇ। ਹਾਂ, ਦੁਬਾਰੇ, ਦੁਬਾਰੇ ਕਰੀਂ, ਦੁਬਾਰੇ।
ਹਟ ਜਾ ਓਏ। ਲੱਕ ਮਾਰ ਕੇ ਦਿਖਾ ਲੱਕ। ਐਵੇਂ ਦੇਖੀ, ਇੱਕ ਹੱਥ ਇੱਥੇ ਰੱਖ ਕੇ ਇੱਕ ਲੱਕ ਤੇ। ਇੱਥੇ ਵੀ ਤਾਂ ਰੱਖ ਐਵੇਂ, ਇੱਕ ਇੱਥੇ। ਹੁਣ ਮਾਰ। ਇਹ ਵੀ ਗੰਦਾ ਬੇਬੀ ਹੈ ਆਪਦੀ ਮੰਮਾ ਦਾ, ਹਨਾ? ਗੰਦਾ ਬੇਬੀ ਕਿ ਸੋਹਣਾ? ਗੰਦਾ। ਝੂਟੇ ਲੈਂਦਾ ਹੈ। ਪਿੱਦੂ ਇਹ ਆਪਦੀ ਮੰਮਾ ਨੂੰ ਜਮਾ ਨਹੀਂ ਪਿਆਰ ਕਰਦਾ, ਹਨਾ? ਇਹਨੂੰ ਕਰਦਾ ਪਿਆਰ ਮੰਮਾ ਨੂੰ? ਇਹ ਪੈਰ ਤੋੜੂਗਾ। ਬਹਿ ਜਾ ਪੈਰਾਂ ਤੇ, ਬਹਿ ਜਾ, ਬਹਿ ਜਾ, ਬਹਿ ਕੇ ਲੈ ਲਈ ਐਵੇਂ।
ਮਮਾ। ਮੈਂ ਤੇ
ਕਿੱਥੇ?
ਉੱਤੇ।
ਕੀ ਲਿਆਉਣਾ? ਕੀ ਲਿਆਉਣਾ?
ਤਾਓ।
ਕਾਊ।
ਹਾਂ।
ਇਹਨੂੰ ਆ ਗਿਆ ਜੀ ਖੀਨੂ।
ਨਾ ਤਾਓ।
ਹਾਏ ਇਹਨੂੰ ਆਈ ਗਈ। ਪਾਪਲੀ ਪਾ ਜਾ ਫਿਰ।
ਨਾ ਮੈਂ ਯਾਰ।
ਹੁਣ ਕਾਊ ਨੂੰ ਵੀ ਝੂਟੇ ਦੇਈਏ। ਹਾਂਜੀ।
ਟਾਟਾ ਲੱਲੀ ਦੁਆ।
ਹੈਂ?
ਟਾਟਾ ਲੱਲੀ ਦੁਆ।
ਕਾਕਾ ਟਰਾਲੇ ਚ ਬਹਿ ਜਾਊਗਾ?
ਨਾ ਦੁਆ ਲੱਲੀ ਟੀਟਾ।
ਡਿੱਗ ਜੂਗਾ?
ਹਾਂ।
ਅੱਛਾ।
ਹਾਂ।
ਟਰਾਲੀ ਪਾ ਦੋ ਟਰੈਕਟਰ 'ਚ। ਹਾਏ, ਕਾਕਾ ਡਿੱਗਿਆ।
ਹਾਏ।
ਹਾਏ ਰੱਬਾ।
ਅੱਬਾ।
ਕਾਕਾ ਡਿੱਗਿਆ।
ਟਾਟਾ ਦਿਆ।
ਚਲ ਕੋਈ ਨਾ। ਓਹੋ।
ਹੋ ਹੋ।
ਹਾਏ ਰੱਬਾ।
ਅੱਬਾ।
ਫੇਰ ਡਿੱਗਿਆ ਕਾਕਾ।
ਪਿੱਜਿਆ ਟਾਟਾ।
ਟਰੈਕਟਰ ਦੇ ਵਿੱਚ ਪਾ ਲਓ ਪਹਿਲਾਂ ਟਰਾਲੀ, ਫੇਰ ਬਿਠਾ ਲਈ ਇਹਨੂੰ ਟਰਾਲੀ 'ਚ।
ਨਾ।
ਹਾਂ।
ਆਈ ਬਾਬਾ।
ਹਾਂ, ਤੂੰ ਪਹਿਲਾਂ ਕਿਵੇਂ ਡਿੱਗਿਆ ਸੀ? ਐਂ ਡਿੱਗ ਕੇ ਦਿਖਾਈ। ਜੇ ਮਤ ਐਂ ਡਿੱਗਿਆ ਸੀ।
ਹਾਂ।
ਕਾਹਤੋਂ?
ਮੰਮਾ।
ਹਾਂ।
ਟਾਟਾ ਲੱਲੀ ਦੁਆ।
ਕਾਕਾ ਟਰਾਲੀ ਚੋਂ ਡਿੱਗ ਜੂਗਾ?
ਹਾਂ।
ਅੱਛਾ, ਕਾਹਤੋਂ?
ਏ।
ਓਹੋ।
ਉਤੀ ਦਿਆ।
ਡੇਗਤੀ ਭਾਈ ਟਰਾਲੀ ਵੀਨੂੰ ਨੇ। ਭਾਈ ਟਰੈਕਟਰ ਵੀ ਡੇਗਤਾ। ਐ ਨਾ ਡਿੱਗਿਆ ਕਰੋ ਸਰਦਾਰ ਜੀ।
ਮੱਚੇ ਬਾਦੇ।
ਸਾਰੇ ਮਾਰਤੇ?
ਹਾਂ।
ਗੰਦਾ ਬੱਚਾ ਤੂੰ ਫਿਰ।
ਮਾ ਮਾਤੀ ਟਾਟੂਆ।
ਵਾਟੂ ਵਾਟੂਆ।
ਕੀ ਕਹਿੰਦਾ?
ਅਤੀ ਮਾ ਦਾਦੂਆ।
ਹਾਂ, ਤੇਰੇ ਵੱਜੂਗੀ ਟਰਾਲੀ ਫਿਰ ਪਹਿਲਾਂ ਵਾਂਗੂ।
ਮਮਾ।
ਪੈਰ ਤੇ ਵੱਜੀ ਸੀ ਨਾ।
ਮਮਾ।
ਹਾਂਜੀ।
ਤਾਵਾ ਮਾਲਾਲੀ।
ਟਰਾਲੀ ਖਾਏਗਾ?
ਹਾਂ।
ਟਰਾਲੀ ਨਹੀਂ ਖਾਂਦੇ ਹੁੰਦੇ ਗੰਦੇ। ਨਾ ਟੁੱਟ ਜੂ ਇਹ ਪੁੱਤ, ਸੇ ਮੂੰਹ 'ਚ ਵੱਜੂਗੀ। ਮੂੰਹ 'ਚ ਹਾਈ ਹੋ ਜੂ। ਹਾਈ ਹਾਈ, ਫਿਰ ਟੀਕਾ ਲਾਊਗਾ ਡਾਕਟਰ ਤੇਰੇ।
ਮੈਂ ਚਾਈ ਚਾਈ।
ਸਾਰੀ ਖਾ ਗਿਆ। ਨਮ ਨਮ ਨਮ।
ਨਾ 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 ਨਾ।
ਟੇਸਟੀ।
ਟੀ।
ਟੇਸਟੀ ਕਿਵੇਂ ਕਹਿਣਾ ਹੁੰਦਾ?
ਟੀ।
ਟੇਸਟੀ।
ਟੀ।
ਟੁੱਟ ਜੂ ਇਹ ਬਾਈ। ਨਾ ਸਿੱਟਿਆ ਕਰ ਚੀਜ਼ਾਂ, ਖੇਡ ਲਿਆ ਕਰ ਇਹਦੇ ਨਾਲ।
ਤਾਵਾ।
ਕਾਕਾ ਖਾ ਜਾ। ਐ ਗੰਦਾ ਮੂੰਹ 'ਚ ਫਸ ਜੂਗਾ ਇਹ। ਉਹ ਵੱਜਿਆ, ਉਹ ਵੱਜਿਆ ਪੈਰ ਤੇ। ਮੂੰਹ 'ਚ ਫਸ ਜੂ, ਫੁੱਟ ਜੂ, ਫੁੱਟ ਜੂ, ਫੁੱਟ ਜੂ।
ਅਚਲਿਆ।
ਤੇ ਡਿੱਗ ਗਿਆ, ਉਹ ਬਹਿ ਗਿਆ, ਆਪੇ ਬਹਿ ਗਿਆ ਕਾਕਾ।
ਹਾਂ।
ਕਾਕਾ ਆਪੇ ਬਹਿ ਗਿਆ, ਦੇਖ ਲੈ। ਜਾਣ ਕੇ ਪਾ ਗਿਆ ਹੁਣ, ਪਹਿਲਾਂ ਬਹਿ ਗਿਆ।
ਮੈਂ ਤਾਵਾ। ਮੈਂ ਤਾਵਾ।
ਖਾ ਲੈ। ਚੱਲ ਜੀ, ਸਿੱਟੀ ਨਾ। ਹਾਂ, ਐਵੇਂ ਰੱਖ ਦੇ। ਚੱਲ ਰੱਜ ਗਿਆ, ਹੁਣ ਪੈ ਜਾ, ਸੌਂ ਜਾ ਹੁਣ ਲੋਈ ਲੈ ਕੇ। ਲੋਈ ਲੈ ਲੈ। ਓਏ ਦੇਖ ਡਰਾਮਾ ਕਰਦਾ। ਏ ਠਾ ਦੀਚੂ। ਉਹ ਪਤਾ ਨਹੀਂ ਕਿੱਥੋਂ ਦੇਖਿਆ। ਦੀਚੂ ਠਾ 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 ਠਾ। ਜਿੰਨੇ ਗੋਲੀਆਂ ਮਾਰੀਆਂ ਉਹਨੇ ਵਾਰ ਕਰਿਆ ਠਾ। ਡੀਚੂ। ਦੇਖ ਘੁੰਮ ਕੇ ਐਕਸ਼ਨ ਮਾਰ ਕੇ ਡੀਚੂ।
ਮਮਾ।
ਹਾਂ।
ਤਾਵਾ ਦੂ।
ਦੀਸ਼ੂ।
ਨਾ ਮੈਂ ਬਾਦੋ।
ਓਕੇ।
ਮੈਂ ਬਾਦੋ। ਨੋ।
ਹਾਂ। ਕਾਕੇ ਨੂੰ ਇਹਦੇ ਵਿੱਚ ਬਿਠਾ ਦੇ।
ਮਮਾ।
ਹਾਂ, ਇਹਦੇ ਵਿੱਚ ਬਿਠਾ ਦੇ, ਇੱਥੇ ਬਿਠਾ ਦੇ।
ਮਮਾ।
ਹਾਂ।
ਬਾਦੋ।
ਡਿਚੂ ਡਿਸ਼ੂ ਡਿਸ਼ੂ।
ਆਟਾ ਬਾਦੋ।
ਡਿਸ਼ੂ। ਹੋ।
ਮੈਂ ਆ ਦਿਆ।
ਹਾਂ।
ਮੈਂ ਬਾਦੋ।
ਨਾ।
ਬਾਦੋ।
ਡਿਸ਼ੂ ਡਿਸ਼ੂ ਡਿਸ਼ੂ। ਟਰੈਕਟਰ ਪਿੱਛੇ। ਦਿਸ਼ੂ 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 ਦਿਸ਼ੂ। ਪਤਾ ਨਹੀਂ ਕਿੱਥੋਂ ਸਿੱਖਦਾ ਇਹ।
ਮੈਂ।
ਦਿਸ਼ੂ, ਖੜ ਜਾ, ਪੱਖਾ ਲਾਈਂ ਤੂੰ। ਆਏ ਤੇਰੇ ਲਾਉਣੇ ਆ ਮੈਂ ਛਿੱਤਰ ਗਧਾ।
ਮੰਮਾ।
ਮੈਂ ਬੋਲਦੀ, ਮੈਂ ਗੁੱਸੇ ਆ।
ਮੰਮਾ।
ਹਾਂ।
ਮੈਂ ਚਾਉ ਬਾਦੇ।
ਪੱਖਾ ਕਿਉਂ ਲਾਇਆ ਪਹਿਲਾਂ ਐਂ ਦੱਸ।
ਮੰਮਾ, ਆਚੀ ਤਾ ਬਾਦੋ।
ਪਹਿਲਾਂ ਪੱਖਾ ਬੰਦ ਕਰੀਏ, ਪੜ ਲੱਗਦਾ ਮੰਮਾ ਨੂੰ।
ਨਾ।
ਨਾ ਕਿਉਂ?
ਨਾ ਨਾ ਨਾ।
ਦੀਚੂ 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 ਦੀਚੂ। ਉਹ ਸਾਰੇ ਜਗਾੜੇ ਇਹਦੇ ਕਰਕੇ ਕਰੇ ਨੇ, ਗੰਦੇ ਕਰਕੇ। ਤੂੰ ਗੰਦਾ ਹੈ। ਦੀਚੂ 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 ਦੀਚੂ। ਪੈ ਜਾ, ਪੈ ਜਾ। ਦੀਚੂ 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 ਦੀਚੂ। ਚਲੋ ਓਕੇ ਬਾਏ, ਓਕੇ ਬਾਏ। ਗੰਦੇ ਕੰਮ, ਗੰਦੇ ਕੰਮ। ਚੱਲ ਜੀ, ਤੋੜਤੀ। ਲੈ ਮੈਂ ਕੱਢ ਕੇ ਦਵਾਂ। ਇਹਦੇ ਵਿੱਚ ਦੀ ਨਿਕਲੂ ਇਹ, ਇੱਥੋਂ ਇੱਧਰ ਦੀ ਦੇਖ।
ਓ ਮੰਮਾ।
ਹਾਂ ਮੰਮਾ। ਟੋਕਰੀ ਸਾਹਮਣੇ ਪਾਓ। ਚੱਲ ਤੂੰ ਖੇਡ ਲੈ। ਓਕੇ, ਹੁਣ ਬੂਟ ਪਾਏਗਾ? ਕਿਹੜੇ ਪਾਵਾਂ ਮੈਂ? ਚਲੋ ਬੈਠੋ ਕੁਰਸੀ ਤੇ, ਕੁਰਸੀ ਤੇ ਬਹਿ ਜਾ, ਚੇਅਰ ਤੇ ਬੈਠੋ। ਆ ਵਾਲੇ ਬੂਟ ਪਾਊਗਾ ਹੁਣ ਇਹ। ਮੈਂ ਕਰੀ ਜਾਂਦੀ ਆਪਦੇ ਕੰਮ, ਵੀਨੂੰ ਨੂੰ ਸਾਰੀਆਂ ਖੇਡਾਂ ਦੇਤੀਆਂ। ਹੁਣ ਜਾਂ ਤਾਂ ਭਾਈ ਜਵਾਕ ਫੋਨ ਦੇਖੂ ਜਾਂ ਫਿਰ ਘਰ ਦਾ ਫਿਰ ਘਰੇ ਖਲਾਰਾ ਪਊਗਾ। ਕੋਈ ਚੱਕਰ ਨਹੀਂ, ਖੇਡੀ ਤਾਂ ਜਾਂਦਾ ਆਪਸ 'ਚ, ਲੱਗਿਆ ਪਿਆ ਵਧੀਆ, ਪਤਾ ਨਹੀਂ ਕੀ ਕੁਛ ਕਰੀ ਜਾਂਦਾ। ਕਦੇ ਉਹ ਗੱਡੀ ਤੇ ਰੱਖ ਦਿੰਦਾ ਸਮਾਨ, ਕਦੇ ਉਹ ਗੱਡੀ ਤੇ। ਤੁਸੀਂ ਖੇਡਦੇ ਹੋ? ਕਿਵੇਂ ਖੇਡਣ ਨਾਲ? ਆਪੀ ਯੇ ਕਰ ਦੇ। ਯੇ ਖੇਡ ਲੋ। ਹਾਂਜੀ। ਯਿਪੀ ਯਿਪੀ। ਖੇਲੋ ਖੇਲੋ। ਧਰ ਦੋ ਟਰਾਲੀ ਇੱਥੇ।
ਆਜਾ।
ਡਿੱਗ ਜਾਈ ਚੰਗਾ, ਹੌਲੀ ਹੌਲੀ ਹੌਲੀ, ਡਿੱਗੇਗਾ। ਬਹੁਤ ਗੰਦਾ ਹੋ ਗਿਆ ਬਈ ਇਹ। ਆ ਜਾ ਨੀਚੇ ਜਾਓ, ਦੇਖ ਲੈ ਇੱਥੋਂ ਜੇ ਡਿੱਗਿਆ।
ਆਜਾ।
ਆ ਜਾ ਤੂੰ।
ਆਜਾ।
ਹੈਂਡੀ ਫੜ ਲਓ ਮੰਮਾ ਦੀ। ਚੰਗਾ, ਹੌਲੀ ਜਾਇਆ ਕਰ, ਹੌਲੀ।
ਭਰਿੰਡਾਂ ਨੇ ਇਹ ਚ ਲੜਨਗੀਆਂ ਤੇਰੇ। ਭਰਿੰਡ ਲੜ ਜੂ, ਉਹ ਭਰਿੰਡ ਲੜ ਜੂ। ਚੰਗਾ ਫਿਰ ਮੈਂ ਜਾ ਰਹੀ ਹਾਂ, ਬਾਏ। ਇੱਥੇ ਹੀ ਰਹੀਂ ਫਿਰ ਹੁਣ, ਚੰਗਾ? ਆਏਗਾ? ਹੌਲੀ ਆਈਂ ਫਿਰ, ਹੌਲੀ ਹੌਲੀ ਆ ਜਾ, ਹੌਲੀ ਹੌਲੀ। ਛਿੰਦੇ ਨਹੀਂ ਹਲੇ ਆਇਆ। ਨਹੀਂ ਆਇਆ ਹਲੇ। ਦੇਖ, ਜੇ ਡਿੱਗ ਗਿਆ ਮੈਂ ਤੇਰੇ ਲਾਵਾਂ ਮੂੰਹ ਤੇ ਹੁਣ। ਛਾਲ ਮਾਰ ਦੇ। ਚੱਲ ਗਧੂ ਬੱਚਾ, ਹੁਣ ਇੱਦੋਂ ਉੱਪਰ ਚੜ੍ਹ ਜਾ। ਚੱਲ ਉੱਤੇ ਮਿੱਟੀ ਨਾਲ ਖੇਡ ਲੈ। ਬਹੁਤ ਗਧਾ ਬੱਚਾ ਤੂੰ। ਚੱਲ ਭੱਜ ਲੈ। ਤਲੰਗਾ ਜਾ ਤੂੰ, ਤਲੰਗਾ। ਫਿਰ ਮਾਰੂੰਗੀ ਫਿਰ ਮੈਂ ਕੰਨ ਤੇ, ਜ਼ਿਆਦੇ ਚੰਬਲਦਾ ਤੂੰ। ਆਪਣੇ ਕੱਪੜੇ ਉੱਧਰ ਤਾਂ ਨਹੀਂ ਗਿਰ ਗਏ? ਪਾ ਦਾਦੂ ਕੇ। ਮੇਰੇ ਸੱਟ ਲੱਗੀ ਨਾ ਜੇ, ਮੈਂ ਤੈਨੂੰ ਕੁੱਟੂੰ। ਦੇਖ ਦੇਖ, ਜਾਣ ਕੇ ਮਾਰਦਾ ਬਈ।
ਮੰਮਾ, ਤੂੰ ਆ ਦਾਦੂ।
ਮੈਂ ਇਹਦੇ ਨਾਲ ਪਾ ਦਾਂ? ਹਾਂ। ਓਕੇ। ਹੁਣ ਭਾਈ ਵੀਨੂੰ ਸਾਡੀ ਹੈਲਪ ਕਰਦਾ, ਕਣਕ ਕੋਠੇ ਤੇ ਪਵਾਊਗਾ ਇਹ। ਹਨਾ ਜੀ? ਹਨਾ ਜੀ? ਪਾ ਦੋ ਉਹ ਚ, ਪਾ ਦੋ ਬਾਲਟੀ ਚ, ਬਾਲਟੀ ਚ ਪਾ ਦੋ ਪੁੱਤ। Very good.
ਮੰਮਾ।
ਹਾਂਜੀ।
ਆ ਤੂੰ ਦਾਦੂ।
ਮੈਂ ਵੀ ਕਰਦਾ।
ਹਾਂ।
ਪਾ ਦੋ ਇਹ ਚ।
ਮੰਮਾ, ਉੱਤੇ ਵੱਜਿਆ।
ਹਾਂ।
ਉੱਤੇ ਵੱਜਿਆ।
ਹਾਂ। ਚਕਮ। ਫਿਰ ਵੀਨੂੰ ਆਵਦੇ ਪਾਪਾ ਵਾਂਗੂ ਬੱਠਲ ਚੱਕ ਕੇ ਜਾਂਦਾ। ਉਹ ਸਾਰੇ ਡਿੱਗ ਜੂ ਪੁੱਤ ਮੂਹਰੇ। ਹਾਂ, ਮੂਹਰੇ ਡਿੱਗ ਜੂਗਾ। ਆ ਰਿਹਾ। ਚਲੋ।
ਮੇਰੀ ਨਾ ਵਿੱਚ
ਏ ਚੱਲ ਜੀ। ਵੈਰੀ ਗੁੱਡ। ਚਲੋ, ਹੋਰ ਪਾਏਗਾ?
ਹਾਂ।
ਬਸ ਹੋਰ ਪਾਪਾ ਚੱਕ ਲਿਆਉਣਗੇ ਆਪੇ। ਚਲੋ, ਤੂੰ ਲਿਆਏਗਾ?
ਹਾਂ।
ਚਲ ਹੁਣ।